ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੈ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਚੌਥਾ। ਘਰ ਸੱਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਮੈਂ ਹਰ ਹਰ ਨਾਮ ਧਰ ਸੋਈ, ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ। ਮੈਂ ਤੁਝ ਬਿਨ ਅਵਰ ਨ ਕੋਈ। ਰਹਾਉ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ।
ਮੈਂ ਹੋਰ ਥਾਉ ਨਾਹੀ ਜਿਸ ਪਹਿ ਕਰੂੰ ਬੇਨੰਤੀ, ਮੇਰਾ ਦੁੱਖ ਸੁਖ ਤੁਝ ਹੀ ਪਾਸ। ਵਿੱਚੇ ਧਰਤੀ ਵਿੱਚੇ ਪਾਣੀ, ਵਿੱਚ ਕਾਸ਼ਟ ਅਗਨ ਧਰੀਜੈ। ਬੱਕਰੇ ਸਿੰਘ ਇਕ ਤੈ ਥਾਇ ਰਾਖੇ, ਮਨ ਹਰ ਜਪ ਭ੍ਰਮ ਭਉ ਦੂਰ ਕੀਜੈ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦੇਵਾਏ। ਜਿਉ ਧਰਤੀ ਚਰਨ ਤਲੇ ਤੇ ਉੱਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਏ। ਜਿਉ ਧਰਤੀ ਚਰਨ ਤਲੇ ਤੇ ਉੱਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ hukamnama ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 735 ਅੰਗ ਦੇ ਉੱਤੇ ਸੁਭਾਇਮਾਨ ਹੈ, ਸੂਹੀ ਮਹੱਲਾ ਚੌਥਾ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਘਰ ਸੱਤਵਾਂ, ਜਿਹੜੇ ਕੀਰਤਨ ਕਰਨ ਵਾਲੇ ਆ ਉਹਨਾਂ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਨੇ ਹਦਾਇਤ ਕੀਤੀ ਕਿ ਇਸ ਸ਼ਬਦ ਨੂੰ ਸੱਤਵੇਂ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹਿ ਲਓ, ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਗੋਡ ਕਹਿ ਲਓ, ਭਗਵਾਨ ਕਹਿ ਲਓ, ਉਹ ਪਰਮਾਤਮਾ ਇੱਕੋ ਹੀ ਹੈ। ਅੱਲਾਹ ਪਾਕੰ ਪਾਕ ਹੈ, ਸ਼ੱਕ ਕਰੂੰ ਜੇ ਦੂਸਰ ਹੋਏ। ਕਹਿੰਦੇ ਜੇ ਦੂਜਾ ਹੋਵੇ ਤਾਂ ਤੇ ਸ਼ੱਕ ਕਰੀਏ, ਪਰਮਾਤਮਾ ਇੱਕੋ ਹੀ ਹੈ। ਬਣੇ ਬੈਠੇ ਅੱਜ ਬਥੇਰੇ ਰੱਬ ਹੈ, ਥਾਂ ਥਾਂ ਦੇ ਉੱਤੇ ਰੱਬ ਬਣੇ ਬੈਠੇ ਆ, ਪਰ ਪਰਮਾਤਮਾ ਇੱਕੋ ਹੀ ਹੈ। ਸਤਿਗੁਰ ਪ੍ਰਸਾਦ, ਉਹ ਸਤਿਗੁਰੂ ਦੀ ਕਿਰਪਾ ਦੇ ਨਾਲ ਸਾਨੂੰ ਮਿਲਦਾ ਹੈ। ਤੇ ਅੱਜ ਗੁਰੂ ਰਾਮਦਾਸ ਮਹਾਰਾਜ ਕੀ ਕਹਿ ਰਹੇ ਆ? ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਸੱਚੇ ਪਾਤਸ਼ਾਹ, ਤੁਸੀਂ ਤੇ ਗੁਣਾਂ ਦੇ ਖਜ਼ਾਨੇ ਹੋ। ਤੇਰੇ 'ਚ ਇੱਕ ਗੁਣ ਹੋਵੇ ਉਹ ਤੇ ਮੈਂ ਬਿਆਨ ਕਰ ਲਾਂ, ਤੇਰੇ ਤੇ ਬੇਅੰਤ ਗੁਣ ਨੇ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਕਿਹੜੇ ਕਿਹੜੇ ਗੁਣਾਂ ਦੀ ਵਿਚਾਰ ਕਰੀਏ, ਕਿਹੜੇ ਕਿਹੜੇ ਗੁਣ ਗਾਈਏ। ਤੂੰ ਸਾਹਿਬ ਗੁਣੀ ਨਿਧਾਨਾ। ਨਿਧਾਨਾ ਦਾ ਭਾਵ ਹੁੰਦਾ ਖਜ਼ਾਨਾ, ਕਿ ਤੁਸੀਂ ਤੇ ਗੁਣਾਂ ਦੇ ਖਜ਼ਾਨੇ ਹੋ, ਸਾਡੇ ਕੋਲੇ ਗੁਣ ਨਹੀਂ ਹੈ, ਅਸੀਂ ਔਗਣਾਂ ਦੇ ਭਰੇ ਹੋਏ ਹਾਂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ ਖਾਈ। ਅਸੀਂ ਅੰਮ੍ਰਿਤ ਵਰਗੀ ਗੁਰਬਾਣੀ ਨੂੰ ਛੱਡ ਕੇ ਬਿਖ ਰੂਪ ਜ਼ਹਿਰ ਖਾਣ ਤੇ ਤੁਰੇ ਹੋਏ ਹਾਂ, ਪਰ ਅਸੀਂ ਸੱਚੇ ਪਾਤਸ਼ਾਹ ਤੇਰੇ ਗੁਣਾਂ ਨੂੰ ਗਾ ਨਹੀਂ ਸਕਦੇ। ਤੇਰੇ 'ਚ ਬਹੁਤ ਗੁਣ ਨੇ, ਇੱਕ ਅੱਧਾ ਹੋਵੇ ਤੇ ਦੱਸੀਏ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਤੁਹਾਡੀ ਜਿਹੜੀ ਮਹਿਮਾ ਹੈ ਨਾ, ਤੁਹਾਡੀ ਜਿਹੜੀ ਸੋਭਾ ਹੈ, ਉਹ ਵੀ ਸੱਚੇ ਪਾਤਸ਼ਾਹ ਬਿਆਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਤੁਸੀਂ ਤੇ ਬਹੁਤ ਉੱਚੇ ਹੋ। ਤੂੰ ਠਾਕੁਰ ਊਚ ਭਗਵਾਨਾ। ਠਾਕੁਰ ਦਾ ਭਾਵ ਵੀ ਪਰਮਾਤਮਾ ਹੁੰਦਾ ਤੇ ਨਾਲ ਗੁਰੂ ਸਾਹਿਬ ਨੇ ਭਗਵਾਨਾ ਵੀ ਲਿਖਿਆ ਕਿ ਤੂੰ ਤੇ ਬਹੁਤ ਵੱਡਾ ਹੈ, ਜਿਹੜੀ ਤੇਰੀ ਸੋਭਾ ਹੈ ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਤੁਮਰੀ ਮਹਿਮਾ ਵਰਨ ਨਾ ਸਕੋ, ਮੈਂ ਬਿਆਨ ਨਹੀਂ ਕਰ ਸਕਦਾ ਜੀ, ਤੁਸੀਂ ਤੇ ਬਹੁਤ ਵੱਡੇ ਹੋ, ਤੁਸੀਂ ਤੇ ਬਹੁਤ ਮਹਾਨ ਹੋ। ਮੈਂ ਹਰ ਹਰ ਨਾਮ ਧਰ ਸੋਈ। ਸੱਚੇ ਪਾਤਸ਼ਾਹ, ਮੈਨੂੰ ਤੇ ਤੁਹਾਡੇ ਨਾਮ ਦਾ ਹੀ ਆਸਰਾ ਹੈ, ਬਸ ਮੈਂ ਤੁਹਾਡਾ ਨਾਮ ਜਪਦਾ ਰਵਾਂ, ਜਪਦਾ ਰਵਾਂ ਤਾਂ ਮੇਰਾ ਮਨ ਟਿਕਿਆ ਰਹਿੰਦਾ। ਮੈਂ ਹਰ ਹਰ ਨਾਮ ਧਰ ਸੋਈ, ਮੈਨੂੰ ਹੋਰ ਕਿਸੇ ਦਾ ਆਸਰਾ ਨਹੀਂ, ਮੈਨੂੰ ਸਿਰਫ ਤੇ ਸਿਰਫ ਇੱਕ ਤੁਹਾਡਾ ਆਸਰਾ ਹੈ। ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰ ਨ ਕੋਈ। ਸੱਚੇ ਪਾਤਸ਼ਾਹ, ਜਿਵੇਂ ਤੁਹਾਡੀ ਮਰਜ਼ੀ ਹੈ, ਮੈਨੂੰ ਦੁੱਖ ਦੇਵੇਂ ਤਾਂ ਵੀ ਠੀਕ ਹੈ, ਸੁੱਖ ਦੇਵੇਂ ਤਾਂ ਵੀ ਠੀਕ ਹੈ, ਜਿਵੇਂ ਤੂੰ ਰੱਖਣਾ ਚਾਹੇ ਮੈਨੂੰ, ਮੈਂ ਉਸੇ ਤਰ੍ਹਾਂ ਹੀ ਰਹਿਣਾ ਪਸੰਦ ਕਰਾਂਗਾ। ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰ ਨਾ ਕੋਈ। ਪਰ ਮੈਂ ਤੈਨੂੰ ਛੱਡ ਕੇ ਕਿਸੇ ਹੋਰ ਦਰ ਦੇ ਉੱਤੇ ਨਹੀਂ ਜਾਂਦਾ। ਮੈਨੂੰ ਸੁੱਖ ਦੇਵੇਂਗਾ ਤਾਂ ਵੀ ਤੁਹਾਡੇ ਦਰ ਤੇ, ਜੇ ਦੁੱਖ ਦੇਵੇਂਗਾ ਸੱਚੇ ਪਾਤਸ਼ਾਹ ਤਾਂ ਵੀ ਤੁਹਾਡੇ ਦਰ ਤੇ, ਮੈਂ ਹੋਰ ਕਿਸੇ ਦਰ ਤੇ ਜਾਣਾ ਪਸੰਦ ਨਹੀਂ ਕਰਦਾ। ਰਹਾਉ। ਰਹਾਉ ਦਾ ਭਾਵ ਹੁੰਦਾ ਠਹਿਰਨਾ, ਵਿਸਰਾਮ। ਤੇ ਅੱਗੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਤਾਣ ਦਾ ਭਾਵ ਵੀ ਆਸਰਾ, ਦੀਵਾਨ ਦਾ ਭਾਵ ਵੀ ਆਸਰਾ ਹੀ ਹੁੰਦਾ ਹੈ, ਸਹਾਰਾ ਹੁੰਦਾ ਹੈ। ਤਾਣ ਦਾ ਭਾਵ ਬਲ ਵੀ ਕਹਿੰਦੇ ਹੈ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਸੱਚੇ ਪਾਤਸ਼ਾਹ, ਮੇਰਾ ਤੇ ਆਸਰਾ ਹੀ ਤੂੰ ਹੈ, ਮੇਰਾ ਤੇ ਸਹਾਰਾ ਹੀ ਤੂੰ ਹੈ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੇਰਾ ਹੋਰ ਕੋਈ ਆਸਰਾ ਨਹੀਂ ਹੈ।
ਮੈਂ ਤੁਧ ਆਗੈ ਅਰਦਾਸ। ਮੈਨੂੰ ਦੁੱਖ ਦੇਂਗਾ ਤਾਂ ਵੀ ਮੈਂ ਤੇਰੇ ਕੋਲੇ ਆ ਕੇ ਅਰਦਾਸ ਕਰਾਂਗਾ ਸੱਚੇ ਪਾਤਸ਼ਾਹ, ਜੇ ਸੁੱਖ ਦੇਂਗਾ ਤਾਂ ਵੀ ਮੈਂ ਤੁਹਾਡੇ ਅੱਗੇ ਆ ਕੇ ਅਰਦਾਸ ਕਰਾਂਗਾ, ਮੈਂ ਹੋਰ ਨਹੀਂ ਕਿਤੇ ਜਾਣਾ। ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਸੱਚੇ ਪਾਤਸ਼ਾਹ, ਮੇਰਾ ਹੋਰ ਕੋਈ ਦਰ ਨਹੀਂ, ਮੇਰਾ ਹੋਰ ਕੋਈ ਘਰ ਨਹੀਂ ਜਿੱਥੇ ਜਾ ਕੇ ਮੈਂ ਬੇਨਤੀਆਂ ਕਰਾਂ। ਮੇਰਾ ਇੱਕੋ ਹੀ ਦਰ ਹੈ, ਉਹ ਹੈ ਸੱਚੇ ਪਾਤਸ਼ਾਹ ਤੁਹਾਡਾ ਦਰ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ। ਮੈਂ ਕਿਹਦੇ ਕੋਲ ਜਾ ਕੇ ਬੇਨਤੀ ਕਰਾਂ? ਮੇਰਾ ਤਾਂ ਇੱਕੋ ਹੀ ਘਰ ਹੈ, ਇੱਕੋ ਹੀ ਦਰ ਹੈ। ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੈਂ ਦੁੱਖ ਦੀ ਗੱਲ ਦੱਸਣੀ ਹੈ ਤਾਂ ਵੀ ਤੁਹਾਨੂੰ ਦੱਸਣੀ ਹੈ, ਸੁੱਖ ਦੀ ਗੱਲ ਦੱਸਣੀ ਹੈ ਤਾਂ ਵੀ ਤੁਹਾਨੂੰ ਦੱਸਣੀ ਹੈ। ਮੈਂ ਹੋਰ ਕਿਤੇ ਜਾ ਕੇ ਦੁੱਖ ਦੀਆਂ ਸੁੱਖ ਦੀਆਂ ਗੱਲਾਂ ਨਹੀਂ ਕਰਦਾ, ਕਿਉਂਕਿ ਮੇਰਾ ਆਸਰਾ ਹੀ ਸੱਚੇ ਪਾਤਸ਼ਾਹ ਤੁਸੀਂ ਹੋ। ਵਿੱਚੇ ਧਰਤੀ ਵਿੱਚੇ ਪਾਣੀ, ਵਿੱਚ ਕਾਸ਼ਟ ਅਗਨ ਧਰੀਜੈ। ਸੱਚੇ ਪਾਤਸ਼ਾਹ, ਤੁਸੀਂ ਨੇ ਧਰਤੀ ਦੇ ਵਿੱਚ ਪਾਣੀ ਰੱਖੇ ਤੇ ਪਾਣੀ ਦੇ ਵਿੱਚ ਧਰਤੀ ਰੱਖੀ ਹੈ। ਜਿਵੇਂ ਕਾਸ਼ਟ ਕਹਿੰਦੇ ਆ ਲੱਕੜੀ ਨੂੰ, ਅਗਨੀ ਅੱਗ ਕਹਿੰਦੇ ਆ ਕਿ ਲੱਕੜੀ ਦੇ ਵਿੱਚ ਅੱਗ ਵੀ ਤੁਸੀਂ ਨੇ ਰੱਖੀ ਹੈ। ਜਿਵੇਂ ਪਾਣੀ ਦੇ ਵਿੱਚ ਧਰਤੀ ਤੇ ਧਰਤੀ ਦੇ ਵਿੱਚ ਪਾਣੀ ਤੇ ਲੱਕੜੀ ਦੇ ਵਿੱਚ ਤੁਸੀਂ ਅੱਗ ਵੀ ਟਿਕਾ ਕੇ ਰੱਖਤੀ ਹੈ। ਤੁਹਾਡੀ ਬਹੁਤ ਵੱਡੀ ਸੋਭਾ ਕਰ ਰਹੇ ਆ ਸੱਚੇ ਪਾਤਸ਼ਾਹ, ਤੁਹਾਨੇ ਇੰਨਾ ਕੁਝ ਇਕੱਠਾ ਕਰਤਾ। ਬੱਕਰੀ ਸਿੰਘ ਇੱਕ ਤੈ ਥਾਏ ਰਾਖੇ, ਮਨ ਹਰ ਜਪ ਭ੍ਰਮ ਭਉ ਦੂਰ ਕੀਜੈ। ਸਿੰਘ ਕਹਿੰਦੇ ਆ ਸ਼ੇਰ ਨੂੰ, ਕਹਿੰਦੇ ਬੱਕਰੀ ਤੇ ਸ਼ੇਰ ਤੁਸੀਂ ਨੇ ਸੱਚੇ ਪਾਤਸ਼ਾਹ ਇੱਕ ਥਾਂ ਤੇ ਇਕੱਠੇ ਕਰਤੇ। ਜੇ ਸਾਡੇ ਅੰਦਰ ਕਹਿੰਦੇ ਕੋਈ ਡਰ ਹੈ, ਭਉ ਹੈ, ਤਾਂ ਕਹਿੰਦੇ ਉਹ ਦੂਰ ਕਰ ਦਿਓ ਕਿ ਪਰਮਾਤਮਾ ਸਾਰਿਆਂ ਨੂੰ ਇੱਕ ਕਰਨ ਦੇ ਸਮਰੱਥ ਹੈ। ਬੱਕਰੀ ਸਿੰਘ ਇੱਕ ਤੈ ਥਾਏ ਰਾਖੈ, ਮਨ ਹਰ ਜਪ, ਪਿਆ ਮਨ ਦੇ ਨਾਲ ਪਰਮਾਤਮਾ ਦਾ ਨਾਮ ਜਪ, ਭ੍ਰਮ ਭਉ ਦੂਰ ਕੀਜੈ। ਜਿਹੜਾ ਸਾਡੇ ਅੰਦਰ ਡਰ ਬਣਿਆ ਹੋਇਆ, ਕਹਿੰਦੇ ਭਰਮਾਂ ਦਾ ਡਰ ਜਿਹੜਾ ਉਹ ਸਾਰਾ ਦੂਰ ਹੋ ਜਾਣਾ ਜਦੋਂ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦਿਵਾਏ। ਕਹਿੰਦੇ ਪਰਮਾਤਮਾ ਦੀ ਵਡਿਆਈ ਵੇਖੋ ਜੀ, ਕਹਿੰਦੇ ਨਿਮਾਣੇ ਬੰਦਿਆਂ ਨੂੰ ਵੀ ਉਹ ਮਾਣ ਦੇ ਦਿੰਦਾ ਹੈ। ਗੁਰੂ ਸਾਹਿਬ ਦੇ ਬਚਨ ਅਸੀਂ ਪੜ੍ਹਦੇ ਹਾਂ ਨਾ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਖੀਣਾ, ਬੁਨ ਨਾ ਤਨ ਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾਂ ਜੁਲਾਹਰੋ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਸੈਨ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਨਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਨਿਆ। ਇਹ ਵਿਧ ਸੁਨ ਕੈ ਜੱਟ ਰੋਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਕਿੰਨੇ ਭਗਤਾਂ ਨੂੰ ਮਾਣ ਦਿਵਾਤਾ, ਜਿਨ੍ਹਾਂ ਨੂੰ ਲੋਕ ਕੌਡੀਆਂ ਦੇ ਬਦਲੇ ਨਹੀਂ ਜਾਣਦੇ ਸੀ। ਪਰਮਾਤਮਾ ਨੇ ਇੰਨੀ ਉਹਨਾਂ ਦੀ ਵਡਿਆਈ ਕੀਤੀ ਕਿ ਉਹਨਾਂ ਨਿਮਾਣਿਆਂ ਨੂੰ ਵੀ ਮਾਣ ਦਿਵਾਤਾ। ਭਗਤ ਰਵਿਦਾਸ ਜੀ, ਭਗਤ ਕਬੀਰ ਜੀ, ਭਗਤ ਸਧਨਾ ਜੀ, ਭਗਤ ਪੀਪਾ ਜੀ, ਕਿੰਨੇ ਮਹਾਨ ਸੰਤ ਹੋਏ ਆ, ਭਗਤ ਹੋਏ ਆ, ਜਿਨ੍ਹਾਂ ਨੂੰ ਕੋਈ ਜਾਣਦਾ ਤੱਕ ਨਹੀਂ ਸੀ, ਪਰ ਪਰਮਾਤਮਾ ਨੇ ਉਹਨਾਂ ਦੇ ਨਾਲ ਜੁੜਨ ਦੇ ਨਾਲ ਪਰਮਾਤਮਾ ਦੀ ਤਾਂ ਉਹਨਾਂ ਨੇ ਵਡਿਆਈ ਦਵਾਤੀ ਪਰਮਾਤਮਾ ਨੂੰ। ਜਿਵੇਂ ਭਗਤ ਰਵਿਦਾਸ ਜੀਆਂ ਦੇ ਬਾਬਤ ਗੁਰੂ ਸਾਹਿਬ ਕਹਿੰਦੇ ਆ ਕਿ ਉਹਨਾਂ ਦੇ ਸਿਰ ਦੇ ਉੱਤੇ ਛਤਰ ਝੁਲਾਤਾ। ਇੱਥੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦਿਵਾਏ। ਜਿਉ ਧਰਤੀ ਚਰਨ ਤਲੇ ਤੇ ਉੱਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀਂ ਪਾਏ। ਕਹਿੰਦੇ ਜਿਵੇਂ ਧਰਤੀ ਸਾਡੇ ਪੈਰਾਂ ਦੇ ਥੱਲੇ ਹੈ, ਜਦੋਂ ਅਸੀਂ ਤੁਰਦੇ ਹਾਂ ਸਾਡੇ ਪੈਰਾਂ ਦੇ ਥੱਲੇ ਹੈ ਧਰਤੀ, ਪਰ ਜਿੱਦੇ ਕਹਿੰਦੇ ਜਿੰਦ ਨਿਕਲ ਗਈ ਨਾ ਇਹ ਸਰੀਰ ਦੇ ਵਿੱਚੋਂ, ਕਹਿੰਦੇ ਧਰਤੀ ਸਾਡੇ ਉੱਪਰ ਆ ਜਾਣੀ ਹੈ, ਅਸੀਂ ਧਰਤੀ ਦੇ ਥੱਲੇ ਹੋ ਜਾਵਾਂਗੇ। ਜਿਉ ਧਰਤੀ ਚਰਨ ਤਲੇ ਤੇ ਉੱਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਣ ਪੈਰੀਂ ਪਾਏ। ਕਹਿੰਦੇ ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ ਨਾ, ਪਰਮਾਤਮਾ ਦੀ ਬੰਦਗੀ ਕਰਦਾ, ਪਰਮਾਤਮਾ ਦੀ ਸੇਵਾ ਕਰਦਾ ਹੈ, ਕਹਿੰਦੇ ਜਿਵੇਂ ਧਰਤੀ ਸਾਡੇ ਪੈਰਾਂ ਦੇ ਥੱਲੇ ਹੈ, ਜਿੱਦੇ ਸਾਡੀ ਜਿੰਦ ਨਿਕਲੀ ਪੈਰਾਂ ਅਸੀਂ ਥੱਲੇ ਹੋ ਜਾਵਾਂਗੇ, ਧਰਤੀ ਨੇ ਉੱਪਰ ਆ ਜਾਣਾ। ਇਸੇ ਤਰ੍ਹਾਂ ਹੀ ਕਹਿੰਦੇ ਜਿਹੜਾ ਬੰਦਾ ਪਰਮਾਤਮਾ ਦੇ ਨਾਲ ਪਿਆਰ ਕਰਨ ਲੱਗ ਜਾਂਦਾ ਹੈ, ਸਾਰੀ ਸੰਗਤ ਨੂੰ, ਸਾਰੇ ਜਗਤ ਨੂੰ ਕਹਿੰਦੇ ਉਹਦੇ ਪੈਰਾਂ 'ਚ ਪਾ ਦਿੰਦੇ ਆ। ਪਰਮਾਤਮਾ ਕੋਲ ਇਹ ਤਾਕਤ ਹੈ, ਕਹਿੰਦੇ ਉਹ ਪੈਰਾਂ ਦੇ ਵਿੱਚ ਪਾ ਦਿੰਦੇ ਆ ਪਰਮਾਤਮਾ ਉਹ ਬੰਦਿਆਂ ਦੇ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਕਿ ਹਰ ਇੱਕ ਚੀਜ਼ ਨੂੰ ਪਰਮਾਤਮਾ ਇਕੱਠਾ ਕਰਨ ਦੇ ਸਮਰੱਥ ਹੈ, ਤੇ ਜਿਹੜਾ ਬੰਦਾ ਜਿਹਨੂੰ ਕੋਈ ਨਾਂ ਕਰਕੇ ਜਾਣਦਾ ਵੀ ਨਹੀਂ, ਕਹਿੰਦੇ ਉਹ ਪਰਮਾਤਮਾ ਦਾ ਨਾਮ ਜਪਣ ਲੱਗ ਜੇ, ਸਾਰਾ ਸੰਸਾਰ ਕਹਿੰਦੇ ਉਹਦੇ ਪੈਰਾਂ ਦੇ ਵਿੱਚ ਝੁਕਣ ਲੱਗ ਜਾਂਦਾ। ਸੋ ਪਰਮਾਤਮਾ ਦੇ ਨਾਲ ਸਾਨੂੰ ਜੁੜਨ ਦਾ ਜ਼ਰੂਰ ਉਪਰਾਲਾ ਕਰਨਾ ਚਾਹੀਦਾ। 5 ਮਿੰਟ, 10 ਮਿੰਟ, ਅੱਧਾ ਘੰਟਾ, ਘੰਟਾ, ਜਿੰਨਾ ਕੁ ਸਮਾਂ ਕਿਸੇ ਕੋਲ ਹੁੰਦਾ ਓਨਾ ਕੁ ਸਮਾਂ ਉਸ ਪਰਮਾਤਮਾ ਦੀ ਬੰਦਗੀ, ਉਹਦਾ ਸਿਮਰਨ ਭਜਨ ਜ਼ਰੂਰ ਕਰਨਾ ਚਾਹੀਦਾ। ਤੇ ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦਿਵਾਏ। ਜਿਉ ਧਰਤੀ ਚਰਨ ਤਲੇ ਤੇ ਉੱਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀਂ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।